ਤੇ ਹੁਣ ਅਸੀਂ ਪਹੁੰਚੇ ਹਾਂ ਜੀ ਲਾਹੌਰ ਦੇ ਟਕਸਾਲੀ
ਕਿਹੜੀ ਜਗ੍ਹਾ ਆ? ਸਾਹਮਣੇ ਕੀ ਹੈ?
ਇਹ ਰੋਸ਼ਨਾਈ ਗੇਟ।
ਅੱਛਾ, ਰੋਸ਼ਨਾਈ ਗੇਟ, ਇਹ ਅਲੀ ਪਾਰਕ ਆ ਗਿਆ। ਠੀਕ ਹੋ ਗਿਆ, ਆ ਜਾਓ ਜੀ। ਜੀ, ਅਸੀਂ ਇਸ ਟਾਈਮ ਚੱਲ ਰਹੇ ਹਾਂ ਟੁਵਰਡ ਟਕਸਾਲੀ। ਟਕਸਾਲੀ ਤੋਂ ਹੁੰਦੇ ਹੋਏ ਅਸੀਂ ਜਾਣਾ ਵੇ ਅੱਗੇ, ਫਕੀਰ ਖਾਨਾ ਮਿਊਜ਼ੀਅਮ ਹੈ, ਉਹ ਮਿਊਜ਼ੀਅਮ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਤੇ ਸਾਡੇ ਨਾਲ ਰਿਹਾ ਜੇ, ਚੱਲਦੇ ਆਓ ਜੀ। ਤੁਸੀਂ ਵੀ ਦੇਖਣਾ, ਚਲੋ ਤੁਹਾਨੂੰ ਵੀ ਵਿਖਾਉਂਦੇ ਹਾਂ।
ਦੇਖੋ, ਲਾਹੌਰ ਦੀਆਂ ਕੁਝ ਗਲੀਆਂ ਤੇ ਇੰਨੀਆਂ ਪੁਰਾਣੀਆਂ, ਤੇ ਜਿਵੇਂ ਆਪਣੇ ਦਿੱਲੀ 'ਚ ਪੁਰਾਣੀ ਦਿੱਲੀ ਹੈ ਨਾ, ਭੀੜ ਰਹਿੰਦੀ ਹੈ, ਤੇ ਲਾਹੌਰ ਦੀਆਂ ਕੁਝ ਗਲੀਆਂ 'ਚ ਵੀ ਇੰਨੀ ਭੀੜ ਰਹਿੰਦੀ ਹੈ ਜੀ। ਤੇ ਇਹ ਜਿਹੜਾ ਸਾਰਾ ਲਾਹੌਰ ਹੈ ਜਿੰਨਾ, ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਲਾਹੌਰ ਹੈ, ਪੁਰਾਣਾ ਲਾਹੌਰ। ਤਿੰਨ ਭਾਗਾਂ 'ਚ ਲਾਹੌਰ ਹੈ ਜਿਹੜਾ ਵੰਡਿਆ ਹੋਇਆ, ਜਿਹੜਾ ਮਾਡਰਨ ਲਾਹੌਰ ਹੋ ਗਿਆ, ਓਲਡ ਲਾਹੌਰ ਹੋ ਗਿਆ, ਓਲਡ ਸਿਟੀ ਬੋਲ ਦਿੰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ। ਇੱਕ ਬ੍ਰਿਟਿਸ਼ ਟਾਈਮ ਦਾ ਲਾਹੌਰ ਹੈ, ਜਿਹੜਾ ਜਦੋਂ ਬ੍ਰਿਟਿਸ਼ ਨੇ ਡਿਵੈਲਪ ਕੀਤਾ ਜਿੰਨਾ ਲਾਹੌਰ, ਕਾਲਜ ਬਣੇ, ਯੂਨੀਵਰਸਿਟੀਜ਼ ਬਣੀਆਂ, ਉਹ ਹੈ। ਪਹਿਲਾਂ ਵੀ ਦੱਸਿਆ ਸੀ ਇੱਕ ਵਲੌਗ 'ਚ। ਤੇ ਹੁਣ ਮਿਊਜ਼ੀਅਮ 'ਚ ਪਹੁੰਚਦੇ ਹਾਂ। ਜਿਹੜੇ ਨਾ ਫਕੀਰ ਅਜ਼ੀਜ਼ੁਦੀਨ ਸੀਗੇ ਤੇ ਮਹਾਰਾਜੇ ਦੇ ਜਿਹੜੇ ਸਲਾਹਕਾਰ ਸੀਗੇ, ਡਿਪਲੋਮੈਟ ਵੀ ਰਹੇ ਕਾਫੀ ਟਾਈਮ। ਬੇਸਿਕਲੀ ਲਾਹੌਰ ਤੋਂ ਸੀ, ਇੱਥੇ ਦੇ ਰਹਿਣ ਵਾਲੇ ਸੀਗੇ, ਇਸੇ ਕਰਕੇ ਇੱਥੇ ਉਹਨਾਂ ਦਾ ਘਰ ਹੈ ਹੁਣ ਉਹ।
ਹਾਂ ਜੀ, ਘਰ।
ਜਿਹੜਾ ਘਰ ਹੀ ਮਿਊਜ਼ੀਅਮ ਬਣਾਇਆ।
ਹਾਂ ਜੀ, ਉਹਨੂੰ ਘਰ ਨੂੰ ਮਿਊਜ਼ੀਅਮ ਬਣਾ ਲਿਆ।
ਘਰ ਨੂੰ ਮਿਊਜ਼ੀਅਮ ਬਣਾਇਆ ਹੋਇਆ ਹੈਗਾ। ਇਹ ਅਸੀਂ ਪਹੁੰਚ ਗਏ ਜੀ ਲਾਹੌਰ ਦੇ ਇੱਕ ਪੁਰਾਣੇ ਗਲੀਆਂ ਚੋਂ ਹੁੰਦੇ ਹੋਏ ਪੁਰਾਣੇ ਘਰ 'ਚ। ਤੇ ਤੁਸੀਂ ਦੇਖ ਲਓ ਇੱਥੇ ਕਿੰਨਾ ਕਿੰਨਾ ਕੀਮਤੀ ਖਜ਼ਾਨਾ ਯਾਰ ਆਪਣਾ ਸਾਂਭਿਆ ਪਿਆ ਹੈਗਾ। ਤੁਸੀਂ ਪਿਛਲੇ ਸਾਲ ਤਾਂ ਨਹੀਂ ਇਹਨਾਂ ਇੱਥੇ ਆਏ ਨਹੀਂ ਹੈ ਨਾ ਇਹ ਸਾਰਾ ਕੁਝ ਦੇਖਣ?
ਜਥੇ ਨਾਲ ਰਿਪਨ।
ਜਥੇ ਨਾਲ ਨਹੀਂ ਦੇਖੀਆਂ ਜਾਂਦੀਆਂ ਸਾਰੀਆਂ ਚੀਜ਼ਾਂ। ਇਸੇ ਕਰਕੇ ਮੈਂ ਵਿਕਾਸ ਵੀਰੇ ਦਾ ਪਹਿਲਾਂ ਨੰਬਰ ਵੀ ਦਿੱਤਾ ਸੀ, ਜਿੰਨਿਆਂ ਨੇ ਬਾਹਰੋਂ ਕੰਟੈਕਟ ਕਰਨਾ ਨਾ ਤੇ ਇਹ ਚੀਜ਼ਾਂ ਸਾਰੀਆਂ ਵਿਰਾਸਤਾਂ ਦੇਖਣੀਆਂ ਤੇ ਉਹ ਮਤਲਬ ਇਹਨਾਂ ਨਾਲ ਕੰਟੈਕਟ ਕਰ ਲਿਓ, ਤੇ ਇਹ ਸਾਰਾ ਕੁਝ ਇਹਨਾਂ ਦੇ ਨਾਲ ਹੀ ਪੋਸੀਬਲ ਹੋ ਸਕਦਾ ਹੈਗਾ।
ਚਲੋ ਜੀ, ਆ ਜਾਓ ਜੀ।
ਇਹ ਬਾਈ ਜੀ, ਉਹਨਾਂ ਦਾ ਪੁਰਾਣਾ ਘਰ ਹੈ ਮਤਲਬ?
ਹਾਂ ਜੀ।
ਫਕੀਰ ਅਜ਼ੀਜ਼ੁਦੀਨ।
ਹਾਂ ਜੀ, ਇਹ ਹਵੇਲੀ ਇਹਨੂੰ ਮਿਊਜ਼ੀਅਮ ਚ ਕਨਵਰਟ ਕੀਤਾ ਹੈ।
ਅੱਛਾ, ਹਵੇਲੀ ਨੂੰ।
ਹਾਂ ਜੀ, ਉਹਨਾਂ ਦੇ ਵੱਡੇ ਜਿਹੜੇ ਅੱਗੋਂ ਉਹਨਾਂ ਦੀ ਔਲਾਦ ਦੇ, ਯਾਨੀ ਚੱਲਦੇ ਆ ਰਹੇ ਨੇ, ਉਹ ਅੰਦਰ ਮੌਜੂਦ ਨੇ, ਉਹ ਸਾਰੀ ਤੁਹਾਨੂੰ ਹਿਸਟਰੀ ਇਹਦੇ ਬਾਰੇ ਦੱਸਣਗੇ।
ਠੀਕ ਹੈ ਜੀ।
ਹੈ ਤੇ ਉਹ ਮਤਲਬ ਅੰਦਰ ਮੌਜੂਦ ਨੇ, ਉਹਨਾਂ ਨਾਲ ਚੱਲਦੇ ਆ।
ਤੁਸੀਂ ਦੇਖੋ ਵੈਸੇ ਘਰ ਲੱਭਣਾ ਕਿੰਨਾ ਔਖਾ ਸੀਗਾ ਯਾਰ ਇਹ ਸਾਰਾ। ਮਤਲਬ ਅਸੀਂ ਇਕੱਲੇ ਆਉਂਦੇ, ਬਿਲਕੁਲ ਹੀ ਪੋਸੀਬਲ ਨਹੀਂ ਸੀਗਾ ਕਿ ਅਸੀਂ ਇਹ ਚੀਜ਼ ਲੱਭ ਲੈਂਦੇ, ਅਸੀਂ ਅੰਦਰ ਦੀ ਇੱਥੇ ਆ ਜਾਂਦੇ, ਹਨਾ। ਤੇ ਇਹਦਾ ਅਸਲ 'ਚ ਨਾਮ ਹੈ ਜਿੱਥੇ ਅਸੀਂ ਹੁਣ ਪਹੁੰਚ ਗਏ ਆ, ਫਕੀਰ ਖਾਨਾ ਮਿਊਜ਼ੀਅਮ। ਫਕੀਰ ਖਾਨਾ ਮਿਊਜ਼ੀਅਮ 'ਚ ਪਹੁੰਚੇ ਆ, ਇਹਨਾਂ ਨੇ ਹਵੇਲੀ ਨੂੰ ਹੀ ਮਿਊਜ਼ੀਅਮ ਦਾ ਰੂਪ ਦੇਤਾ। ਤੇ ਹੁਣ ਅਸੀਂ ਚੱਲੇ ਅੰਦਰਲੇ ਪਾਸੇ ਤੇ ਮਿਲਾਉਂਦੇ ਆ ਸਾਰੀ ਫੈਮਿਲੀ ਨਾਲ, ਉਹਨਾਂ ਦੇ ਨਾਲ।
ਅਸਲਾਮ ਅਲੈਕੁਮ ਜੀ।
ਪੁਰਾਣੀ ਘਰ ਪੁਰਾਣਾ।
ਕੈਸੇ ਹੈਂ? ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਬਹੁਤ ਸੋਹਣਾ। ਅਸਲ 'ਚ ਲਾਹੌਰ ਦੀ ਖੁਸ਼ਬੂ ਇੱਥੋਂ ਆਉਂਦੀ ਹੈ, ਹੈ ਨਾ?
ਆ ਰਹੀ ਹੈ ਜੀ, ਬਿਲਕੁਲ।
ਅਸਲ 'ਚ ਲਾਹੌਰ ਦੀ ਖੁਸ਼ਬੂ ਆਉਂਦੀ ਹੈ। ਅੱਛਾ, ਜਿੰਨੇ ਖੁਸ਼ੀ ਮੈਨੂੰ ਲੱਗਦਾ ਜਥੇ 'ਚ ਆਉਂਦੇ ਆ, ਬਹੁਤ ਘੱਟ ਨੂੰ ਇਹ ਜਗ੍ਹਾ ਦਾ ਪਤਾ ਹੈ ਵੀ।
ਮੈਂ ਵੀ ਰਿਪਨ ਜਿਹੜਾ ਇੰਨਾ ਕੁ ਦੇਖ ਗਈ ਸੀ ਨਾ, ਉਦੋਂ ਵਿਕਾਸ ਵੀਰੇ ਨੇ ਮੈਨੂੰ ਬਹੁਤ ਘੁਮਾਇਆ, ਅਦਰਵਾਈਜ਼ ਤਾਂ ਮੈਨੂੰ ਲੱਗਦਾ ਬਹੁਤ ਕੁਛ ਰਹਿ ਜਾਣਾ ਸੀ।
ਸ਼ਾਰਟ ਟਾਈਮ ਸੀ ਤੇ ਮੈਂ ਇਹਨਾਂ ਕੋਲ ਪੁੱਛਦਾ ਕਿ ਮੈਂ ਕਿਹਾ ਇਹ ਵੇਖਿਆ, ਕਹਿੰਦੇ ਨਹੀਂ, ਮੈਂ ਕਿਹਾ ਇਹ ਵੇਖਿਆ, ਕਹਿੰਦੇ ਨਹੀਂ, ਮੈਂ ਕਿਹਾ ਫਿਰ ਵੇਖਿਆ ਕੀ?
ਜਿਹੜੀਆਂ ਚੀਜ਼ਾਂ ਉਦੋਂ ਖੁਸ਼ੀ ਨੇ ਛੱਡ ਦਿੱਤੀਆਂ ਸੀ ਨਾ, ਤੇ ਉਹ ਵਿਕਾਸ ਬਾਈ ਸਾਨੂੰ ਹੁਣ ਦਿਖਾ ਰਹੇ ਨੇ ਸਾਰੀਆਂ ਚੀਜ਼ਾਂ ਵੀ ਆਹ ਆਹ ਚੀਜ਼ਾਂ। ਖਾਸ ਕਰਕੇ ਅਸੀਂ ਪਹਿਲਾਂ ਜਿਵੇਂ ਨਾ ਗੁਰਧਾਮਾਂ ਦੇ ਵਲੌਗ ਸੀਗੇ ਤੇ ਸਾਰੇ ਜਿੰਨੇ ਆਪਣੇ ਹਿਸਟੋਰੀਕਲ ਗੁਰਧਾਮ ਹੈ ਇੱਥੇ ਵੱਡੇ, ਅਸਲ 'ਚ ਤਾਂ ਵੈਸੇ ਤਾਂ ਹੋਰ ਵੀ ਬਹੁਤ ਗੁਰਦੁਆਰਾ ਸਾਹਿਬ ਨੇ ਪੂਰੇ ਲਾਹੌਰ 'ਚ ਕੀ ਲਹਿੰਦੇ ਪੰਜਾਬ 'ਚ ਸਾਰੇ 'ਚ ਹੀ। ਪਹਿਲਾਂ ਮੇਨ ਮੇਨ ਤੁਹਾਨੂੰ ਉਹ ਦਿਖਾਇਆ, ਹੁਣ ਜਿਹੜਾ ਹਿਸਟੋਰੀਕਲ ਟੱਚ ਹੈ ਤੁਹਾਡਾ ਉਹ ਚੱਲੂਗਾ, ਜਿਹਦੇ 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਸੰਬੰਧਿਤ, ਮਤਲਬ ਉਦੋਂ ਦਾ ਜਿਵੇਂ ਕਿਲ੍ਹਾ ਤੁਹਾਨੂੰ ਦਿਖਾਇਆ ਸੀਗਾ, ਤੇ ਜਾਂ ਫਿਰ ਲਾਹੌਰ ਦੀਆਂ ਗਲੀਆਂ ਹੋਈਆਂ, ਜਿਹੜਾ ਓਲਡ ਸਿਟੀ ਹੈ, ਕੀ ਕੁਛ ਦੇਖਣ ਵਾਲਾ, ਨਿਸ਼ਾਨੀਆਂ ਕੀ ਪਈਆਂ ਆਪਣੀਆਂ ਪੁਰਾਣੀਆਂ ਸਾਂਭੀਆਂ, ਤਾਂ ਜੋ ਜਿਹੜੇ ਹੋਰ ਜਥੇ ਆਉਣਗੇ ਹੁਣ ਨਵੇਂ, ਵਿਕਾਸ ਬਾਈ ਨਾਲ ਕੰਟੈਕਟ ਕਰਕੇ, ਹੈ ਨਾ, ਕਿਉਂਕਿ ਯਾਰ ਬਾਹਰ ਵੀ ਤੁਸੀਂ ਦੇਖ ਲਓ 2-2 ਹਜ਼ਾਰ ਡਾਲਰ, ਮੈਨੂੰ ਪਤਾ ਲੱਗਿਆ ਸੀਗਾ ਕਿ 2-2 ਹਜ਼ਾਰ ਡਾਲਰ ਲੈਂਦੇ ਨੇ ਪਰ ਪਰਸਨ, ਤੇ ਇਹ ਕੁਛ ਵੀ ਮਤਲਬ ਬਹੁਤ ਘੱਟ ਪੈਸਿਆਂ 'ਚ ਚਾਰਜ ਕਰਦਾ, ਤੁਹਾਡਾ ਸਾਰਾ ਇੰਤਜ਼ਾਮ ਕਰਦਾ ਤੇ ਤੁਹਾਨੂੰ ਇਹੋ ਜਿਹਾ ਕੀਮਤੀ ਖਜ਼ਾਨਾ ਇਹ ਲੱਭ ਕੇ ਦਿੰਦੇ ਆ ਦੇਖਣ ਦੇ ਲਈ। ਤੇ ਬਾਹਰ ਜਿਹੜਾ ਤੁਹਾਨੂੰ ਹੋਰ ਕਿਸੇ ਨਾਲ ਤੁਸੀਂ ਜੇ ਪੈਕੇਜ ਜਾਂ ਟੂਰ ਕਰਦੇ ਹੋ, ਉਹ ਨਹੀਂ ਮਿਲਦਾ। ਇਸ ਕਰਕੇ ਰਿਕਮੈਂਡੇਸ਼ਨ ਹੈ ਪਰਸਨਲੀ, ਆਪਣੇ ਲਹਿੰਦੇ ਪੰਜਾਬ ਦੇ ਮੁੰਡੇ ਹੈ, ਪੰਜਾਬੀ ਮੁੰਡੇ ਹੈ, ਹੈ ਨਾ, ਤੇ ਇਹ ਤੁਹਾਨੂੰ ਸਾਰਾ ਕੁਛ ਘੁਮਾਉਣ ਫਿਰਾਉਣਗੇ।
Thank you for coming.
ਹਾਂਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ। ਸਾਨੂੰ ਜਦੋਂ ਲਾਹੌਰ ਆਏ, ਸੁਣਿਆ ਸੀਗਾ ਤੁਹਾਡੇ ਇਸ ਜਗ੍ਹਾ ਬਾਰੇ, ਸਾਨੂੰ ਅਸੀਂ ਜ਼ਰੂਰ ਵਿਜ਼ਿਟ ਕਰਕੇ ਆਈਏ, ਹੈ ਨਾ?
ਮੋਸਟ welcome ਜੀ, ਮੋਸਟ welcome. ਆਈਏ, ਮੈਂ ਤੁਹਾਨੂੰ ਮਿਊਜ਼ੀਅਮ ਦਾ
ਹਾਂਜੀ, ਤੁਹਾਡਾ ਇਹ ਥੋੜ੍ਹਾ ਜਿਹਾ ਮੈਨੂੰ ਅਸੀਂ ਆਪਣਾ ਇੰਟਰੋਡਿਊਸ
ਜੀ, ਮੇਰਾ ਨਾਮ ਫਕੀਰ ਸੈਫੁਦੀਨ ਹੈ। I'm the director of Fakir Khana Museum. ਹਾਂਜੀ। ਤੇ ਫਕੀਰ ਖਾਨਾ ਮਿਊਜ਼ੀਅਮ ਜਿਹੜਾ ਹੈ, ਇਹ ਸਿੱਖ ਰਾਜ ਦਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ, ਪੰਜਾਬ ਰਾਜ ਦਾ, ਹਾਂਜੀ, ਇੱਕ ਨੁਮਾਇੰਦਾ ਅਦਾਰਾ ਹੈ ਤੇ ਸਾਡੇ ਕੋਲ ਮਹਾਰਾਜ ਦੀ ਪਰਸਨਲ ਬਿਲੋਂਗਿੰਗਸ ਨੇ। ਹਾਂਜੀ। ਤੇ ਅਸੀਂ ਉਸ ਰਾਜ, 19th sanctuary of Punjab ਨੂੰ ਇੱਥੇ ਪ੍ਰੀਜ਼ਰਵ ਰੱਖਿਆ।
ਠੀਕ ਹੈ ਜੀ। ਤੁਹਾਡੇ ਫਕੀਰ ਅਜ਼ੀਜ਼ੁਦੀਨ ਜੀ ਦੀ ਮਤਲਬ
ਜੀ, ਮੇਰੇ ਬਜ਼ੁਰਗ ਸਨ ਜੀ, ਤਿੰਨ ਭਰਾ ਸਨ। ਅੱਛਾ ਜੀ। ਸਭ ਤੋਂ ਵੱਡੇ ਦਾ ਨਾਂ ਸੀ ਫਕੀਰ ਅਜ਼ੀਜ਼ੁਦੀਨ ਸਾਹਿਬ। ਜੀ। Then ਫਕੀਰ ਇਮਾਮੁਦੀਨ ਸਾਹਿਬ। ਜੀ। ਤੇ ਫਕੀਰ ਸੈਯਦ ਨੂਰੁਦੀਨ ਸਾਹਿਬ। ਜੀ। ਇਹ ਫਕੀਰ ਅਜ਼ੀਜ਼ੁਦੀਨ ਮਹਾਰਾਜਾ ਰਣਜੀਤ ਸਿੰਘ ਦੇ, ਤੁਸੀਂ ਸਮਝੋ, ਵਜ਼ੀਰ ਆਜ਼ਮ ਸਨ।
ਹਾਂਜੀ, ਹਾਂਜੀ।
ਤੇ ਮਹਾਰਾਜਾ ਰਣਜੀਤ ਸਿੰਘ ਦੇ ਇਹ ਪਰਸਨਲ ਸੈਕਟਰੀ ਰਹੇ ਨੇ। ਹਾਂਜੀ। ਤੇ he was the foreign minister also, ਹਾਂਜੀ, ਮਹਾਰਾਜਾ ਰਣਜੀਤ ਸਿੰਘ। ਹਾਂਜੀ। ਤੇ ਜਿੰਨੇ ਵੀ ਅੰਗਰੇਜ਼ਾਂ ਦੇ ਨਾਲ ਡੈਲੀਗੇਸ਼ਨਸ ਤੇ ਅੰਗਰੇਜ਼ਾਂ ਦੇ ਨਾਲ ਕੋਰਸਪੋਂਡੈਂਸ ਸੀ, ਹਾਂਜੀ, ਉਹਨਾਂ ਨਾਲ ਜਿੰਨੇ ਵੀ ਮੁਆਹਿਦੇ ਹੋਏ, ਫਕੀਰ ਸਾਹਿਬ ਦੇ ਆਪਣੇ ਹੱਥ ਦੇ ਲਿਖੇ ਮੁਆਹਿਦੇ ਨੇ।
ਠੀਕ ਹੈ ਜੀ।
ਤੇ ਦ ਡੇ ਵਨ ਤੋਂ ਮਹਾਰਾਜ ਦੀ ਆਖਰੀ ਸਾਹ ਤੀਕਰ, ਹਾਂਜੀ, ਬਲਕਿ ਹੀ ਵਾਜ਼ ਦੀ ਵਨ ਜਿਹਨੇ ਕਨਫਰਮ ਕੀਤਾ ਸੀ ਕਿ ਮਹਾਰਾਜਾ ਹੁਣ ਇਸ ਦੁਨੀਆ 'ਚ ਨਹੀਂ ਰਹੇ। ਹਾਂਜੀ। ਹੀ ਵਾਜ਼ ਦੀ ਵਨ ਕਿ ਜਿਹੜੇ پہلے دن توں لے کے اوہدی آخری ساہ تیکر کوئی شخص نال سی، he was Faqir Syed Azizuddin صاحب۔ تے میں اوہناں دی پنجویں نسل ہاں۔
اچھا، پنجویں پیڑھی ہو تسیں اوہناں دی۔
گھر وی اوہناں بزرگاں دا اے۔ ہاں جی۔ تے اسیں ایتھے رہندے آں۔
تے مہاراج، میں آؤندا ہویا ایہہ وی پڑھ رہیا سی، اوہناں دا وی جیہڑا برتھ اوہ وی سیم اے، 1780 دا ہی مہاراج دا اوہناں دا؟
نہیں، نہیں، ایہہ فقیر صاحب 2 سال، 3 سال، 4 سال وڈے سن۔
3 سال وڈے سی۔ اچھا جی۔
I think he was born in 76. ہاں ਜੀ। His younger brother, Fakir Imamuddin, was born in 78.
ہاں جی۔
تے Fakir Nooruddin was born in 80. جی۔ تے تیسرے جیہڑے نیں، جی، اوہ مہاراجے دے نال۔
جی، ایہہ فقیر عزیزالدین جی دی پنجویں پیڑھی چ نیں۔ ہن اسیں تہانوں میوزیم دکھاؤندے آں، جیہڑی ایہناں کول پرانیاں کچھ یاداں یا خزانہ سنبھال کے رکھیا ہویا۔
آؤ۔
جی۔ ایہہ اسیں پہنچ گئے آں میوزیم ਦੇ ਵਿੱਚ تے ایہناں نے اک کمرے چ اپنیاں ساریاں پرانیاں چیزاں رکھیاں ہوئیاں تے ایہہ کیویں کیویں اے تے اوہ ایہہ آ کے نال نال جدوں سمجھاؤن گے سانوں تے اسیں نال نال تہانوں دکھاؤندے جاواں گے، کیونکہ کچھ چیزاں دا جیہڑیاں سی انگریزاں نے جدوں برٹش کول ایہناں رول آ گیا سیگا سارا، تے اوہناں نے سارا مطلب لے لیا سی ایتھوں سامان تے کچھ ایہناں کول سنبھالیا ہویا۔
اٹلی گئے نیں۔
اچھا، ایہہ مہاراجا دلیپ سنگھ دی؟
جی، ایہہ کشتی اوہناں دی۔
اچھا جی۔
تے ایتھے ایہہ بچپن دا مہاراجا دلیپ سنگھ دی کرپان ہاتھی دند دے وچ۔
اچھا جی۔
جی، ایتھے this is the toy gun of Maharaja Dalip Singh.
اچھا، جدوں مطلب چھوٹے ہون گے، ایہہ گن لے کے مہاراجا دلیپ سنگھ۔
جی، کینن۔
تسیں دیکھو وی کنا اوہدے والی مان والی گل اے کہ مہاراجا دلیپ سنگھ دے کدے ہتھ مطلب ایس چیز نوں لگے ہون گے، ہے نا، ایس گن نوں لگے ہون گے۔ تے ایسے کر کے کہہ رہے سی بہت اتہاس اے، مطلب امپورٹنس رکھدا اے، ہے نا۔ تے تسیں آ کے ایہنوں مطلب سارے اتہاس نوں دیکھ سکدے۔ ایہہ جنرل وینتورا نے دتی سی؟
جنرل وینتورا نے دتی۔
اچھا، مہاراجا دلیپ سنگھ نوں دتی سی۔
جی۔ اٹالین سی نا۔
اچھا جی۔
اٹلی گیا تے اوتھے فیر
جی، اک اسیں نا اوتھے دیکھدے آں پینٹنگ جیہدے چ ہری سنگھ نلوا وی کھڑے آ، مہاراجا دلیپ سنگھ، اپنا مہاراجا رنجیت سنگھ وی کھڑے آ۔ ہاں۔ اوہ پینٹنگ بڑی آؤندی ہوندی اے، کہندے وی ایہہ اکو ہی ریئر تصویر اے مہاراجا رنجیت سنگھ دے نال ہری سنگھ نلوا دی۔ اوہ ہوندی اے یا اوہ پکچر ہیگی اوہ ریئر پکچر یا؟
نہیں، اوہ میرے کول تے نہیں اے۔
اچھا، تہاڈے کول نہیں۔
کسے ہور نال۔
جی۔
ایہہ سارا مغل آرٹ اے ایتھے۔
اچھا جی۔
ایہہ دو چیئرز ملیاں سن سانوں۔
اچھا جی۔
As a foreign minister, China توں اک ڈیلیگیشن آیا سی مہاراج تے اوہناں نوں ایہہ اک چنگ ڈائنیسٹی دی چیئرز نیں۔
اچھا جی۔
اک چیئر جیہڑی اے for the ladies to sit on the chair اے، اوہ for the male person to sit on the chair اے۔
ٹھیک اے جی۔
ਅੱਛਾ, ਇੱਕ ਮੈਂ ਇਹ ਪੁੱਛਣਾ ਸੀ ਜੀ ਹੋਰ, ਜਿਵੇਂ ਕੁਛ ਚੀਜ਼ਾਂ ਜਿੰਨੀਆਂ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਹੈ ਜ਼ਿਆਦਾ, ਜਦੋਂ ਬ੍ਰਿਟਿਸ਼ ਐਮਪਾਇਰ ਆਇਆ, ਉਹਨਾਂ ਨੇ ਮਤਲਬ ਰੂਲ ਕੀਤਾ ਹੈ ਨਾ, ਉਹ ਜ਼ਿਆਦਾ ਆਪਾਂ ਨੂੰ ਲੰਡਨ ਮਿਊਜ਼ੀਅਮ 'ਚ ਮਿਲਦੀ ਹੈ। ਤੇ ਕੁਛ ਜਿਵੇਂ ਇਹ ਫਕੀਰ ਅਜ਼ੀਜ਼ੁੱਦੀਨ ਕਰਕੇ, ਮਤਲਬ ਉਹਨਾਂ ਦਾ ਚਲੋ ਨੇੜੇ ਦਾ ਵਾਸਤਾ ਸੀਗਾ ਮਹਾਰਾਜਾ ਰਣਜੀਤ ਸਿੰਘ ਨਾਲ, ਉਵੇਂ ਕਰਕੇ ਇੱਥੇ
ਇੱਥੇ ਇਸੇ ਤਰ੍ਹਾਂ ਉਹਨਾਂ ਦੇ ਤੋਹਫੇ ਨੇ, ਉਹਨਾਂ ਦੀ ਬਖਸ਼ਿਸ਼ ਨੇ। ਅੱਛਾ। ਉਹ ਚੀਜ਼ਾਂ ਨੇ, ਆਓ ਮੈਂ ਤੁਹਾਨੂੰ ਦਿਖਾਨਾ।
ਜਦੋਂ ਫਿਰ ਮਤਲਬ ਬਾਅਦ ਚੋਂ ਜਦੋਂ ਫਕੀਰ ਸਾਹਿਬ ਤੋਂ ਵੀ ਬਾਅਦ ਚੋਂ ਜਾਂ ਤੁਹਾਡੀ ਫੈਮਿਲੀ ਚੋਂ, ਜਿਵੇਂ ਤੁਸੀਂ ਤਾਂ ਪੰਜਵੀਂ ਪੀੜ੍ਹੀ ਹੋ ਨਾ, ਉਦੋਂ ਅੰਗਰੇਜ਼ਾਂ ਨੇ ਤੁਹਾਡੇ ਤੋਂ ਮਤਲਬ ਹੈਂਡਓਵਰ ਨਹੀਂ ਕੀਤੀ, ਆਪਣੇ ਥੱਲੇ ਮਤਲਬ ਲੈ ਲਈਆਂ ਹੋਣ ਜਾਂ ਇੱਥੋਂ ਵੀ ਲੈ ਗਏ ਹੋਣ?
ਨਹੀਂ, ਨਹੀਂ, ਨਹੀਂ।
ਅੱਛਾ ਜੀ।
ਅਸੀਂ ਬਲਕਿ ਬੜਾ ਵੱਡਾ ਖਜ਼ਾਨਾ ਲਾਹੌਰ ਮਿਊਜ਼ੀਅਮ ਨੂੰ ਦਿੱਤਾ ਹੈ। ਅੱਛਾ। ਕੰਪਲੀਟ ਸਿੱਖ ਹਿਸਟਰੀ ਇਨ ਮਿਨੀਏਚਰਸ। ਅੱਛਾ ਜੀ। ਤੇ ਮਹਾਰਾਜਾ ਦੀਆਂ ਪਰਸਨਲ ਬਿਲੋਂਗਿੰਗਸ ਬੇਸ਼ੁਮਾਰ ਉੱਥੇ ਵੀ ਨੇ। ਅੱਛਾ। ਮਗਰ ਅਨਫੋਰਚੂਨੇਟਲੀ ਉਹ ਗੈਲਰੀ ਬੰਦ ਹੋ ਗਈ ਹੁਣ।
ਠੀਕ ਹੈ ਜੀ, ਚਲੋ ਹੋਰ ਜ਼ਿਆਦਾ ਦੇਖਦੇ ਹਾਂ ਜੀ, ਹੈ ਨਾ, ਜੋ ਜੋ ਹੈਗਾ।
ਆਓ। ਆਓ ਸਰ।
ਇਹ ਮਹਾਰਾਜਾ ਰਣਜੀਤ ਸਿੰਘ ਦੀਆਂ ਜੀ ਕੀਮਤੀ ਨਿਸ਼ਾਨੀਆਂ ਤੁਸੀਂ ਉਸ ਟਾਈਮ ਦੀਆਂ, ਹੈ ਨਾ, ਜਿਵੇਂ ਤੁਹਾਨੂੰ ਦੱਸਿਆ ਸੀਗਾ।
ਇਹ ਵਾਟਰ ਫਿਲਟਰ ਹੈ ਜੀ, ਲਾਹੌਰ ਫੋਰਟ ਦਾ।
ਅੱਛਾ ਜੀ।
ਇਹਨੂੰ ਗੰਦੇ ਪਾਣੀ ਦੇ ਵਿੱਚ ਇਹਨੂੰ ਇਸ ਤਰ੍ਹਾਂ ਰੱਖ ਦਿੱਤਾ ਜਾਏ, ਅੱਛਾ ਜੀ। पीने का पानी इसके अंदर आ जाता है।
ਅੱਛਾ ਜੀ, ਪਾਣੀ ਆਪਣੇ ਆਪ ਫਿਲਟਰ ਕਰ ਦਿੰਦਾ ਹੈ।
ਹਾਂ, ਆਪਣੇ ਆਪ।
ਇਹ ਵੀ ਮਹਾਰਾਜਾ ਰਣਜੀਤ ਸਿੰਘ ਦਾ ਜੀ?
ਉਸ ਤੋਂ ਵੀ ਪਹਿਲੇ ਦਾ ਜੀ।
ਅੱਛਾ, ਉਸ ਤੋਂ ਵੀ ਪਹਿਲੇ ਦਾ।
ਲਾਹੌਰ ਫੋਰਟ ਦੀ ਜ਼ੀਨਤ ਹੈ।
ਠੀਕ ਹੈ ਜੀ।
ਇਹ ਸਾਰਾ ਸੋਨੇ ਦਾ ਕੰਮ ਹੈ।
ਅੱਛਾ, ਇਹ ਮਹਾਰਾਜਾ ਰਣਜੀਤ ਸਿੰਘ ਲਾਉਂਦੇ ਰਹੇ ਆ ਮਤਲਬ?
ਜੀ, ਉਹਨਾਂ ਦੀ ਪਰਸਨਲ ਢਾਲ ਹੈ।
ਅੱਛਾ, ਪਰਸਨਲ ਢਾਲ ਹੈ।
ਇਹ ਜਿਹੜੀ ਸੋਰਡ ਹੈ ਫਕੀਰ ਅਜ਼ੀਜ਼ੁੱਦੀਨ ਸਾਹਿਬ ਦੀ ਹੈ।
ਅੱਛਾ ਜੀ।
ਜੀ, ਇਹ ਮੁਗਲ ਸਟਾਈਲ ਦੀ ਸੋਰਡ ਹੈ।
ਅੱਛਾ ਜੀ। ਤੇ ਜਿੰਨੀ ਆਹ ਬਾਕੀ ਕੁਝ ਪੇਂਟਿੰਗਸ ਪਈਆਂ ਜੀ?
ਜੀ, ਇਹ ਕੁਝ ਪਰਸ਼ੀਅਨ ਆਰਟ ਹੈ। ਅੱਛਾ ਜੀ। ਕੁਝ 19th sanctuary the art ਹੈ।
ਠੀਕ ਹੈ ਜੀ।
ਕੁਝ ਇੱਥੇ ਉਸ ਤੋਂ ਵੀ ਪੁਰਾਣੀਆਂ ਪੇਂਟਿੰਗਸ ਨੇ, ਲਖਨਊ ਸਕੂਲ ਹੈ, ਮੁਗਲ ਸਕੂਲ ਹੈ।
ਠੀਕ ਹੈ ਜੀ।
ਇਹ ਸਾਰੀਆਂ ਉਸ ਜ਼ਮਾਨੇ ਦੀਆਂ ਨੇ। ਜੀ। ਇਹ ਮੇਰੀ ਫੈਮਿਲੀ ਦਾ ਸੈਕਸ਼ਨ ਹੈ ਜੀ।
ਅੱਛਾ ਜੀ।
ਸਭ ਤੋਂ ਉੱਤੇ ਫਕੀਰ ਸੈਯਦ ਗੁਲਾਮ ਮੁਹੀਉੱਦੀਨ। ਹਾਂਜੀ। ਇਹ ਉਹ ਹਕੀਮ ਸਨ, ਹਾਂਜੀ, ਜਿਨ੍ਹਾਂ ਨੇ ਪੇਸ਼ਨਗੋਈ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਦੀ।
ਅੱਛਾ ਜੀ।
ਉਸ ਤੋਂ ਬਾਅਦ ਇਹਨਾਂ ਦੇ ਤਿੰਨ ਬੇਟੇ, ਫਕੀਰ ਅਜ਼ੀਜ਼ੁੱਦੀਨ ਸਾਹਿਬ, ਹਾਂਜੀ, ਫਕੀਰ ਇਮਾਮੁੱਦੀਨ ਸਾਹਿਬ ਤੇ ਫਕੀਰ ਸੈਯਦ ਨੂਰੁੱਦੀਨ ਸਾਹਿਬ।
ਹਾਂਜੀ।
ਇਹ this is the court of Fakir Nooruddin.
ਜੀ।
ਦਰਬਾਰ ਮਹਾਰਾਜਾ ਸ਼ੇਰ ਸਿੰਘ।
ਅੱਛਾ ਜੀ।
ਇਹ ਬੜੀ ਨਾਯਾਬ ਪੇਂਟਿੰਗ ਹੈ। ਹਾਂਜੀ। ਇਹ ਪੇਂਟਿੰਗ ਬਣਾਈ ਹੈ ਖੇਰ ਸਿੰਘ ਨੇ।
ਅੱਛਾ ਜੀ।
ਇਹ ਸਿੱਖ ਆਰਟਿਸਟ ਸਨ।
ਹਾਂਜੀ।
ਇਹਦਾ ਇੱਕ ਸ਼ਾਹਕਾਰ ਗਿਆਨੀ ਲੈਣਾ ਸਿੰਘ ਅੰਮ੍ਰਿਤਸਰ ਦੇ ਗੋਲਡਨ ਟੈਂਪਲ ਦੇ ਦਰਬਾਰ ਸਾਹਿਬ ਦੇ ਮਿਊਜ਼ੀਅਮ ਵਿੱਚ ਪਿਆ।
ਜੀ।
ਖੇਰ ਸਿੰਘ ਨੇ ਲਾਹੌਰ ਫੋਰਟ ਪੇਂਟ ਕੀਤਾ।
ਹਾਂਜੀ।
ਮਹਾਰਾਜਾ ਸ਼ੇਰ ਸਿੰਘ ਬਣਾਇਆ, ਪਿੱਛੇ ਜੀਓਗ੍ਰਾਫੀ ਆਫ ਲਾਹੌਰ ਬਣੀ ਹੈ।
ਹਾਂਜੀ।
ਇੱਥੇ ਜਹਾਂਗੀਰ ਦਾ ਮਕਬਰਾ, ਆਸਿਫ ਜਾਹ ਦਾ ਮਕਬਰਾ, ਕਾਮਰਾਨ ਦੀ ਬਾਰਾਦਰੀ।
ਹਾਂਜੀ। ਹਾਂਜੀ।
ਤੇ ਪਹਿਲੇ ਖੇਰ ਸਿੰਘ ਨੇ ਇਹ ਪੇਂਟਿੰਗ ਬਣਾਈ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
So he is showing himself.
ਹਾਂਜੀ।
ਕਿੱਥੇ ਬੈਠ ਕੇ ਇਹ ਪੇਂਟਿੰਗ ਬਣਾਈ। ਇਹ ਦਰਬਾਰ ਵਿੱਚ ਇੱਥੇ ਬੈਠੇ ਨੇ ਤੇ ਸੇਮ ਪੇਂਟਿੰਗ ਆਪਣੀ ਐਲਬਮ ਦੇ ਵਿੱਚ ਹੈ।
ਠੀਕ ਹੈ ਜੀ।
ਰਾਜ ਦੀ ਪਰਸਨਲ
ਹਾਂਜੀ।
ਥਾਲੀ।
ਅੱਛਾ, ਇਹ ਥਾਲੀ 'ਚ ਖਾਣਾ ਖਾਂਦੇ ਰਹੇ ਆ। ਠੀਕ ਹੈ ਜੀ।
ایہہ والی پلیٹ ہے، ایہہ اکو ہی پلیٹ ہے جی؟
ہاں جی، ہاں جی۔
اچھا۔
ہور وی دسدا میں تہانوں۔
ہاں جی۔ اج نا ایہناں دی تھوڑی جیہی صحت ڈاؤن ہے، اسیں فیر وی، چلو اسیں thank you کردے آں ایہناں دا، فیر وی سانوں دکھا رہے آیاں نوں، ہے نا۔
ہاں جی۔ ایدھر آؤ سر۔
ہاں جی۔
فقیر نورالدین صاحب جیہڑے چھوٹے بھائی سن، he was in charge of the Toshakhana, Treasury, and he was in charge of the kitchen of Maharaja Ranjit Singh.
ہاں جی۔ ہاں جی۔
جس کھانے تے فقیر صاحب دا سٹیمپ نہ ہووے، ایون پانی دی سراہی تے وی سٹیمپ نہ ہووے، مہاراج اپنے بیٹے دے گھروں وی روٹی نہیں کھا سکدے سن۔
اچھا جی۔
سو ایہہ پوائزن ٹیسٹڈ پلیٹاں نیں۔
ہاں جی۔
جے زہر والا، ایہنوں سیلیڈون کہندے نیں۔
اچھا جی۔
سیلیڈون۔
ہاں جی۔
ایہہ کوریا توں بن کے چائنا توں آندی سی۔
ہاں جی۔
ایہدے وچ جے زہر والا کھانا پایا جائے، ایہہ اپنا رنگ بدل لیندی اے۔
اچھا جی، جے زہر ایہدے وچ اج وی پا دیو، رنگ بدلے گی۔
تے اوہدے وچ زہر پایا جائے تاں کریک ہو جاندی اے۔
اچھا جی، اوہ والی پلیٹ۔
جی۔
جی۔ اچھا، میرا ایتھے اک کوئسچن ہے جی، جیویں کچھ ہسٹری دے وچ الگ الگ آؤندے ہن، کچھ کہندے آ وی جیہڑے برٹش نے یا اوہناں نے مطلب اک سلو پوائزن دے تا سیگا مہاراجا صاحب نوں، ہولی ہولی ڈیتھ ہوئی ہے۔
نہیں، نہیں۔ ایسا نہیں۔
ایسا کچھ نہیں ہے؟
ایسا کچھ نہیں، مہاراج پانی وی پچھ کے۔ اچھا۔ ایکچولی مہاراج
مطلب جس طرح ہن اک منسٹر دا یا CM دا، PM دا، وزیر اعظم دا کہہ لو، مطلب پروٹوکول، اوسے طرح پروٹوکول سی۔
اوسے طرح پروٹوکول ہوندا سی۔
جی۔
تے بلکہ اک دفعہ پٹھاناں ਦੇ ਨਾਲ نیگوسی ایشنز ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਬੈਠੇ ਸਨ ਤੇ ਫਕੀਰ ਅਜ਼ੀਜ਼ੁੱਦੀਨ ਬੈਠੇ ਸਨ।
ہاں جی۔
ਤੇ ਉਹਨਾਂ ਦਾ ਖਿਆਲ ਸੀ ਕਿ ਇਹਨਾਂ ਨੂੰ ਤੁਰਕੀ ਜ਼ਬਾਨ ਨਹੀਂ ਆਂਦੀ। ਉਹ ਤੁਰਕੀ ਜ਼ਬਾਨ ਦੇ ਵਿੱਚ ਕਹਿ ਰਹੇ ਨੇ ਕਿ ਹੁਣ ਇਹਨੂੰ ਜਾਣ ਨਹੀਂ ਦੇਣਾ, ਇੱਥੇ ਹੀ
ختم کر دینا۔
ਇੱਥੇ ਹੀ ਬੰਦਿਆਂ ਨੂੰ ਬੁਲਾ ਲਓ।
ہاں جی۔
ਤੇ ਫਕੀਰ ਸਾਹਿਬ ਨੇ ਸੁਣ ਲਿਆ ਤੇ ਮਹਾਰਾਜਾ ਨੂੰ ਤੱਕ ਕੇ ਕਹਿੰਦੇ ਨੇ, "ਸਾਡਾ ਖਾਣੇ ਦਾ ਵਕਤ ਹੋ ਗਿਆ ਮਹਾਰਾਜ, ਚਲੀਏ?" ਕਹਿੰਦਾ, "ਆਹੋ ਚਲੀਏ।" ਉੱਠ ਕੇ ਨਿਕਲ ਗਏ।
اچھا جی۔
ਤੇ Maharaj was very particular about his things.
ہاں جی۔
ਆਓ ਸਰ।
جی۔ ایہہ بکس پئیاں جی، ایہہ اودوں دیاں یا کدوں دیاں؟
ہاں جی سر، آ جاؤ، ਮੈਂ ਤੁਹਾਨੂੰ
ہاں جی، ایہہ کچھ پرانیاں بکس وی پئیاں تے اگے چلدے آں۔ ہاں جی۔
ایہہ شال اے مہارانی جندا دی۔ اچھا۔ جیہڑے میرے پڑدادا صاحب نوں ملی سی۔
اچھا جی۔
This is the original shawl of Maharani Jinda. جس لے بنارس دے سفر دے، بیٹا بلی اودھر گئی اے، اوہ دروازہ بند اے اوہنوں۔
بہت سوہنا کم اے رپن۔ ہاں جی۔ واقعی لگدا وی اوہناں دی۔
ایہہ اوہناں دی شال اے۔ ایہہ سارا ریکارڈ اے جی مہاراجا رنجیت سنگھ دا۔
اچھا جی۔
ਜਿੰਨਾ ਵੀ ਮਤਲਬ ਇਹ ਚੀਜ਼ਾਂ ਪਈਆਂ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ?
ਸਾਰਾ, ਸਾਰਾ ਥੱਲੇ।
ਅੱਛਾ।
ਇਹ ਦੇਖੋ ਸਰ, ਇਹ ਉਹ ਹੱਥ ਲਿਖਤਾਂ ਨੇ, ਡਾਇਰੀਜ਼ ਨੇ, ਜਿਹੜੀ ਅਜੇ ਤੱਕ ਛਪੀਆਂ ਨਹੀਂ।
ਹਾਂਜੀ। ਅੱਛਾ ਜੀ।
ਇਹਨਾਂ ਤੋਂ ਕਹਾਣੀਆਂ ਅਸੀਂ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ।
ਜੇਹੜੀ ਤੁਹਾਨੂੰ ਕਹਾਣੀ ਸੁਣਾਈ ਹੈ ਨਾ ਥੱਲੇ, ਇਹਨਾਂ ਦੀ ਹੈ।
ਹਾਂਜੀ।
This is the original shawl of Maharaja Ranjit Singh.
ਅੱਛਾ, ਮਹਾਰਾਜਾ ਰਣਜੀਤ ਸਿੰਘ ਦਾ ਸ਼ਾਲ ਹੈ।
ਜੀ ਹਾਂ।
ਓਹ, ਕਿਆ ਬਾਤ ਹੈ।
ਦੇਖਣ 'ਚ ਹੀ ਸ਼ਾਹੀ ਲੱਗਦਾ।
ਇਹ ਚੌਰ ਹੈ ਮਹਾਰਾਜ ਦੀ ਪਰਸਨਲ। ਇਹ ਮਹਾਰਾਜ ਦਾ ਲਿਹਾਫ ਹੈ।
ਸਾਰੀਆਂ ਚੀਜ਼ਾਂ ਸੁਣ ਕੇ ਨਾ ਇੱਕ ਧੁੜਤੜੀ ਜਿਹੀ ਆਉਂਦੀ ਹੈ ਵੀ ਕਦੇ ਮਹਾਰਾਜਾ ਰਣਜੀਤ ਸਿੰਘ ਜਿਹੜੀ ਉੱਪਰ ਤਾਣਦੇ ਰਹੇ ਹੋਣਗੇ ਆਪਣੇ, ਵੀ ਉਹ ਅਸੀਂ ਅੱਜ ਅੱਖੀਂ ਦੇਖ ਰਹੇ ਹਾਂ।
ਜੀ, ਇਹ ਉਹ ਗੋਦੜੀ ਹੈ ਜਿਹੜੀ, ਇਹ ਉਹ ਕੰਬਲ ਹੈ, ਗੋਦੜੀ ਕਹਿੰਦੇ ਅਸੀਂ, ਜਿਹੜਾ ਆਖਰੀ ਸਾਹ ਮਹਾਰਾਜ ਦੇ ਕੋਲ ਪੈਰਾਂ ਦੇ ਥੱਲੇ ਜਿਹੜੀ ਰੱਖੀ ਗਈ ਸੀ, ਉਹ ਇਹ ਸੀ।
ਹਾਂਜੀ।
ਅੱਛਾ, ਅੱਛਾ।
ਅੱਛਾ।
ਜੀ ਹਾਂ। ਉਸ ਤੋਂ ਇਲਾਵਾ ਜੀ।
ਅੱਛਾ, ਇਹ ਵਾਲੀ ਸੀਗੀ।
ਜੀ।
ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਆਖਰੀ ਸਾਹ ਲਏ।
ਜੀ, ਜੀ। ਇਹ ਦੇਖੋ ਸਰ।
ਇਹ ਵਾਲੀ।
ਇਹ ਸੈਸ਼ ਹੈ, ਕਮਰਬੰਦ ਹੈ ਮਹਾਰਾਜ ਦਾ।
ਅੱਛਾ ਜੀ। ਅੱਛਾ, ਇਹ ਕਮਰ ਤੇ ਬੰਨ੍ਹਦੇ ਸੀ।
ਹਾਂ ਜੀ। ਹਾਂਜੀ। ਕਮਰਬੰਦ ਹੈ। ਇਹ ਸਾਰਾ ਚਾਂਦੀ ਦਾ ਕੰਮ ਹੈ, ਅੱਜ ਤੱਕ ਉਸੇ ਤਰ੍ਹਾਂ ਹੀ। ਇਹ ਗਾਤਰਾ ਜੇ ਮਹਾਰਾਜ ਦਾ।
ਅੱਛਾ ਜੀ।
ਇਹਦੇ ਵਿੱਚ ਤਲਵਾਰ ਪਾਉਂਦੇ ਸਨ। ਨਿਕਲ ਗਈ ਬਾਹਰ ਥੱਲੇ।
ਇਹਦੇ ਤੇ ਵੀ ਕਮ ਵਗੈਰਾ ਹੋਇਆ ਹੋਇਆ ਜੀ?
ਉਹਦੇ ਥੱਲੇ ਨਾ ਵੜ ਗਈ ਹੋਵੇ। ਚੰਗੀ ਤਰ੍ਹਾਂ ਦੇਖ।
ਇਹ ਵੀ ਕੰਮ ਕੋਈ ਸੋਨੇ ਚਾਂਦੀ ਦਾ?
ਨਹੀਂ, ਚਾਂਦੀ ਦਾ ਹੀ ਹੈ ਜੀ। ਤੇ ਜਨਾਬ, ਇਹ ਥੋੜ੍ਹਾ ਜਿਹਾ ਮਿਊਜ਼ੀਅਮ ਤੁਹਾਨੂੰ ਦਿਖਾਇਆ। I hope
ਥੋੜ੍ਹਾ ਜਿਹਾ, ਬਹੁਤ ਕੀਮਤੀ, ਬਹੁਤ ਕੀਮਤੀ ਪੇਸ਼। ਇਹ ਕੀ ਪਿਆ ਜੀ ਜਿਹੜਾ
ਇਹ ਬੜੀ ਨਾਯਾਬ ਪੇਂਟਿੰਗ ਹੈ ਜੀ।
ਹਾਂਜੀ।
ਮੁਗਲ ਅਹਿਦ ਦੀ।
ਅੱਛਾ ਜੀ।
ਦੁਨੀਆ ਦੀ ਸਭ ਤੋਂ ਖੂਬਸੂਰਤ ਮਿਨੀਏਚਰ ਪੇਂਟਿੰਗ ਹੈ।
ਅੱਛਾ ਜੀ।
ਸ਼ਾਹਜਹਾਨ ਤੇ ਮੁਮਤਾਜ਼ ਮਹਿਲ ਉਹਦਾ ਦਰਬਾਰ ਹੈ। ਹਾਥੀ ਦਾਂਤ ਤੇ ਪੇਂਟ ਹੋਇਆ ਹੈ।
ਅੱਛਾ ਜੀ। ਦੇਖੋ ਕਿੰਨਾ ਕਿੰਨਾ ਕੀਮਤੀ ਖਜ਼ਾਨਾ ਇੱਥੇ ਇਹਨਾਂ ਕੋਲ ਸੰਭਾਲਿਆ ਹੋਇਆ ਹੈਗਾ।
ਭੈਣ ਜੀ, ਸਾਡੇ ਪੰਜਾਬ ਦੇ ਦੋ ਰਾਜੇ ਗੁਜ਼ਰੇ ਨੇ।
ਹਾਂਜੀ।
ਇੱਕ ਮਹਾਰਾਜਾ ਰਣਜੀਤ ਸਿੰਘ, ਜਿਹਦਾ ਜ਼ਿਕਰ ਬਾਰ ਬਾਰ ਹੈ, ਇੱਕ ਰਾਜਾ ਪੋਰਸ।
ਹਾਂਜੀ।
ਜਿਹਨੇ ਅਲੈਗਜ਼ੈਂਡਰ ਨਾਲ ਲੜਾਈ ਕੀਤੀ ਸੀ।
ਹਾਂਜੀ।
ਇਹ ਰਾਜਾ ਪੋਰਸ ਦੀ ਓਰੀਜਨਲ ਅੰਗੂਠੀ ਜੇ।
ਓਹ ਵਾਹ।
ਚਾਂਦੀ ਦੀ ਬਣੀ।
ਅੱਛਾ ਜੀ।
ਇਹ ਵੇਖੋ, ਪੰਜਾਬੀ ਟਰਬਨ ਪਾਈ ਹੈ।
ਹਾਂਜੀ।
ਤੇ ਸ਼ਿਮਲੇ ਵਾਲੀ ਟਰਬਨ ਹੈ ਤੇ he used to wear sunflower।
ਹਾਂਜੀ।
ਟਰਬਨ ਦੇ ਉੱਤੇ ਲੱਗਿਆ।
ਦਿਖਾਇਓ ਮੈਨੂੰ ਵੀ। ਅੱਛਾ, ਹਾਂ, ਟਰਬਨ ਲਾਈ ਹੋਈ ਹੈ।
ਜੀ।
ਕੰਨਾਂ ਦੇ ਵਿੱਚ ਬਾਲੀਆਂ ਵੀ ਪਾਈਆਂ।
ਜੀ, ਬਾਲੀਆਂ ਪਾਈਆਂ। Thank you very much ਜੀ।
ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ ਇਹ ਸਾਰੇ ਕਾਸੇ ਲਈ, ਹੈ ਨਾ।
ਇੰਨੇ ਸਾਲ ਪੁਰਾਣੀ ਚੀਜ਼ਾਂ ਸਾਂਭ ਕੇ ਰੱਖਣੇ ਬਹੁਤ ਵੱਡੀ ਗੱਲ ਹੈ।
ਸਹੀ ਹੈ। ਲਓ ਜੀ, ਹੁਣ ਅਸੀਂ ਚੱਲਦੇ ਹਾਂ ਬਾਹਰਲੇ ਪਾਸੇ ਮਿਊਜ਼ੀਅਮ ਤੋਂ।
تے کیہنوں کیہنوں ایہہ ਪਸੰਦ ਆਇਆ ਨਾ اج ਦਾ ਵਲੌਗ, ਪਰਸਨਲੀ ਕਮੈਂਟ ਕਰਕੇ ਦੱਸਿਓ। ਤੇ ਨਾਲ ਹੀ اپنا ایہہ اوہ کریو وی تسیں اکھیں ایہہ سارا کجھ دیکھ کے جانا ہے نا، تے کہ ایتھے اینا قیمتی خزانہ اپنا پیا ہے تے اوہنوں ضرور دیکھن آؤ، کیونکہ کئی چیزاں دا پہلاں پتا ہی نہیں سیگا۔ جیویں خوشی نہیں پچھلے ਸਾਲ ਆਏ ਸੀ، ایہناں نوں نہیں پتا سی۔ جدوں ہن پتا لگیا تاں ایتھے ضرور گیڑا ਮਾਰ ਕੇ جائیو۔ جیہڑا ایہہ گھر ہے نا، 1730 دا ایہہ دسدے آ، تے آلموسٹ وکاس 300 ਸਾਲ ਪੁਰਾਣਾ ہو گیا۔
آلموسٹ 300 سال پرانا ہو گیا۔
300 ਸਾਲ ਪੁਰਾਣੀ حویلی۔
فیل دے رہیا اپنی، مطلب اج وی اوہ فیل دے رہیا جیہڑا گلوری ہے، بالکل۔
ہاں جی۔
پیریڈ دا فیل دے رہیا۔
ہاں، پرانا۔
مطلب واقعی ایویں ہونا وی چاہیدا ہے نا۔ میرا تاں خود جی کردا میں اوس ٹائم جمی ہوندی، کنا ودھیا سی نا۔ آپاں اوہ چیزاں دیکھدے۔
بھین جی، میرا وی ایہی جی کردا کہ میں اوسے ٹائم جمیا ہوندا۔
جاں بڑے ایداں کہندے ہوندے آ کہ جے تہانوں پچھلا کجھ دیکھن نوں مل جے تاں بندے کہندے ہوندے آ، سانوں مہاراجا رنجیت سنگھ the time ملے، ہاں جی، ہاں جی۔ اوہ چ جیون the time ہے نا۔ تے آ گئی ساڈی چاہ، تے چاہ بیسکلی ایتھے قہوہ۔
ایہہ چاہ نہیں ہے جی۔ ایہنوں تسیں چاہ دے ਨਾਲ کمپیئر نہیں کر سکدے۔ ہاں، ایہہ سمتھنگ ڈفرنٹ، بٹ چاہ توں بہت چنگی شے ہے۔
ہربل قہوہ ہے۔
ہاں جی۔
ہربل قہوہ، قہوہ۔ ایدھر قہوہ زیادہ وی۔
الائچی ہے، ہاں جی۔ سونف ہے، بادیانی خطائی ہے، ایہدے وچ دالچینی ہے۔
ہاں جی، ٹیسٹ وی آ رہیا۔
چلیے۔ Okay, thank you sir. Ji, thank you so much ہے۔ ہاں جی۔ لو جی، ہن وکاس صاحب کتھے لے کے جان گے، ایہہ نہیں پتا۔ آ بلے بلے، آ یار پرانیاں دکاناں وی بڑیاں ایتھے۔ آہ دیکھو کنی پرانی دکان ہیگی، لکڑ دے دروازے۔ لاہور 'ਚ ایہہ چیزاں تہانوں عام ہی مل جان گیاں اینیاں اینیاں پرانیاں دیکھن نوں۔ دیکھو کنی چھوٹی جیہی شاپ ہے، امرتسر 'ਚ وی ملدیاں۔ ਹੋਰ ਜੀ، ٹھیک ٹھاک جی؟ ਅੰਮ੍ਰਿਤਸਰ 'ਚ ਵੀ، ਲਾਹੌਰ 'ਚ ਵੀ। ਲਾਹੌਰ ਦੀਆਂ ایہناں ਪੁਰਾਣੀਆਂ ਗਲੀਆਂ 'ਚੋਂ ہن اسیں لبھ رہے ہاں کنور نو نہال سنگھ دی حویلی، تے ہن اسیں اودھر نوں چلے ہاں۔ تے کسے ٹائم ایہہ حویلی ہوندی سیگی تے کنور نو نہال سنگھ دی، تے اوہ ایتھے رہیا کردے سی۔ بہت ساریاں لاہور 'ਚ ایہو جیہیاں یاداں پرانیاں پئیاں ہیگیاں۔ ایہہ سارا لاہور شہر ہے جی، جنا تسیں دیکھ رہے ہو۔ واہ، کمال ہے۔